ਜਲਿਆਂਵਾਲੇ ਬਾਗ ਦੇ ਅਸਲ ਇਤਿਹਾਸਕ ਪਿਛੋਕੜ ਬਾਰੇ ਅੱਜ ਗੱਲ ਕਰਾਂਗੇ ਕਿ ਇਸ ਬਾਗ ਦਾ ਇਹ ਨਾਂ ਜਲਿਆਂਵਾਲਾ ਬਾਗ ਕਿਵੇਂ ਪਿਆ, 13 ਅਪ੍ਰੈਲ 1919 ਨੂੰ ਜੋ ਘਟਨਾ ਵਾਪਰੀ ਇਸ ਦੇ ਕੀ ਕਾਰਨ ਸਨ, ਕਿੰਨੇ ਲੋਕਾਂ ਨੂੰ ਇੱਥੇ ਮੌਤ ਦੇ ਘਾਟ ਉਤਾਰਿਆ ਗਿਆ, ਸਿੱਖ ਯੋਧੇ ਭਾਈ Udham Singh ਨੇ ਕਿਵੇਂ ਇਸ ਸਾਕੇ ਦਾ ਬਦਲਾ ਲਿਆ। ਇਹ ਸਾਰੀ ਜਾਣਕਾਰੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ, ਤਾਂ ਹੀ ਤੁਸੀਂ ਇਸ ਵਾਪਰੇ ਸਾਕੇ ਦਾ ਇਤਿਹਾਸ ਜਾਣ ਸਕੋਗੇ। 13 ਅਪ੍ਰੈਲ 1919 ਦਾ ਦਿਨ ਪੂਰੇ ਭਾਰਤ ਦੇਸ਼ ਲਈ ਕਿਸੇ ਕਾਲੀ ਹਨੇਰੀ ਰਾਤ ਤੋਂ ਘੱਟ ਨਹੀਂ ਸੀ, ਕਿਉਂਕਿ ਇਸ ਦਿਨ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਉੱਪਰ ਅਨੇਕਾਂ ਬੇਗਿਣਤ ਨਿਹੱਥੇ ਲੋਕਾਂ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਜਿੱਥੇ ਇਹ ਘਟਨਾ ਵਾਪਰੀ, ਇਹ ਜੱਲੇ ਗੋਤ ਵਾਲਿਆਂ ਦਾ ਬਾਗ ਸੀ, ਜਿਸ ਤੋਂ ਇਸ ਦਾ ਨਾਮ ਜਲਿਆਂਵਾਲਾ ਬਾਗ ਪੈ ਗਿਆ। ਇੱਥੇ ਵਾਪਰੇ ਸਾਕੇ ਨੂੰ ਵੀ ਜਲਿਆਂਵਾਲਾ ਬਾਗ ਹੱਤਿਆਕਾਂਡ ਕਿਹਾ ਜਾਂਦਾ ਹੈ। ਅਸਲ ਵਿੱਚ ਇਸ ਘਟਨਾ ਦੀ ਸ਼ੁਰੂਆਤ ਤਾਂ ਉਸ ਸਮੇਂ ਹੋ ਗਈ ਸੀ ਜਦੋਂ ਰੌਲਟ ਐਕਟ ਦੀ ਉਲੰਘਣਾ ਕਰਨ ਤੇ 9 ਅਪ੍ਰੈਲ 1919 ਨੂੰ ਅੰਮ੍ਰਿਤਸਰ ਦੇ ਦੋ ਵੱਡੇ ਲੀਡਰਾਂ ਨੂੰ ਬ੍ਰਿਟਿਸ਼ ਅਧਿਕਾਰੀਆਂ ਦੁਆਰਾ ਹਿਰਾਸਤ ਵਿੱਚ ਲਿਆ ਗਿਆ। ਰੌਲਟ ਐਕਟ ਦੇ ਅਧੀਨ ਸਰਕਾਰ ਕੋਲ ਇਹ ਪਾਵਰ ਸੀ ਕਿ ਇਸ ਨਾਲ ਬ੍ਰਿਟਿਸ਼ ਸਰਕਾਰ ਨੂੰ ਬਿਨਾਂ ਮੁਕੱਦਮੇ ਦੇ ਕਿਸੇ ਵੀ ਵਿਅਕਤੀ ਨੂੰ ਗ੍ਰਿਫਤਾਰ ਕਰਨ ਅਤੇ 2 ਸਾਲ ਜੇਲ੍ਹ ਵਿੱਚ ਰੱਖਣ ਦੀ ਤਾਕਤ ਮਿਲ ਗਈ। ਇਸ ਐਕਟ ਨੇ ਪ੍ਰੈਸ ਤੇ ਸਖਤ ਪਾਬੰਦੀਆਂ ਲਗਾ ਦਿੱਤੀਆਂ, ਭਾਰਤੀਆਂ ਦੀਆਂ ਸਿਵਲ ਆਜ਼ਾਦੀਆਂ ਨੂੰ ਵੀ ਖਤਮ ਕਰ ਦਿੱਤਾ ਗਿਆ। ਇਸ ਐਕਟ ਦੇ ਵਿਰੋਧ ਵਿੱਚ ਭਾਰਤੀ ਲੋਕਾਂ ਨੇ ਰੌਲਟ ਸੱਤਿਆਗ੍ਰਹਿ ਸ਼ੁਰੂ ਕੀਤਾ। ਇਸ ਐਕਟ ਨੂੰ ਕਾਲਾ ਕਾਨੂੰਨ ਵੀ ਕਿਹਾ ਜਾਂਦਾ ਹੈ। ਡਾਕਟਰ ਸਿਆਫੂਦੀਨ ਅਤੇ ਡਾਕਟਰ ਸਤਿਆਪਾਲ ਦੀ ਗ੍ਰਿਫਤਾਰੀ ਮਗਰੋਂ ਪੂਰੇ ਪੰਜਾਬ ਵਿੱਚ ਕ੍ਰਾਂਤੀ ਦਾ ਮਾਹੌਲ ਪੈਦਾ ਹੋ ਗਿਆ ਸੀ। ਇਸੇ ਕਾਰਨ ਉਸ ਸਮੇਂ ਲੋਕਾਂ ਨੇ ਗੁੱਸੇ ਵਿੱਚ ਆ ਕੇ ਹਰ ਥਾਂ ਉੱਪਰ ਅੱਗ ਲਾਉਣੀ ਸ਼ੁਰੂ ਕਰ ਦਿੱਤੀ, ਜਿਸ ਨੂੰ ਦੇਖਦੇ ਹੋਏ 11 ਅਪ੍ਰੈਲ ਨੂੰ ਪੂਰੇ ਪੰਜਾਬ ਵਿੱਚ ਮਾਰਸ਼ਲ ਸ਼ਾਸਨ ਲਾਗੂ ਕਰ ਦਿੱਤਾ ਗਿਆ, ਜਿਸ ਦੀ ਜ਼ਿੰਮੇਵਾਰੀ General Dyer ਨੂੰ ਦਿੱਤੀ ਗਈ। ਉਸ ਸਮੇਂ ਪੂਰੇ ਪੰਜਾਬ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਧਰਮਾਂ ਵਿੱਚ ਏਕਤਾ ਦੀ ਇੱਕ ਵੱਖਰੀ ਲਹਿਰ ਉੱਠੀ।
ਜਿਸ ਨੇ ਉਸ ਸਮੇਂ ਦੀ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ। 13 ਅਪ੍ਰੈਲ ਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਮੌਕੇ ਲੋਕਾਂ ਵੱਲੋਂ ਜਲਿਆਂਵਾਲਾ ਬਾਗ ਵਿੱਚ ਭਾਰੀ ਇਕੱਠ ਕੀਤਾ, ਜਿਸ ਅੰਦਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਭ ਸ਼ਾਮਲ ਸਨ। ਲੋਕ ਇਸ ਹੋਣ ਵਾਲੇ ਭਿਆਨਕ ਹਾਦਸੇ ਤੋਂ ਅਣਜਾਣ ਸੀ। ਉਹ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਉਪਰੰਤ ਜਲਿਆਂਵਾਲੇ ਬਾਗ ਵਿੱਚ ਇਕੱਠੇ ਹੋਏ। ਹੌਲੀ-ਹੌਲੀ ਇਹ ਸੰਖਿਆ ਲਗਭਗ 25,000 ਤੱਕ ਪਹੁੰਚ ਗਈ। ਦੂਸਰੇ ਪਾਸੇ General Dyer ਆਪਣੇ ਸੈਨਿਕਾਂ ਨਾਲ ਇਸ ਅਸਥਾਨ ਉੱਪਰ ਆਇਆ, ਜਿੱਥੇ ਸਭ ਤੋਂ ਪਹਿਲਾਂ ਉਸ ਨੇ ਸੋਚੀ ਹੋਈ ਤਰਤੀਬ ਅਨੁਸਾਰ ਜਲਿਆਂਵਾਲਾ ਬਾਗ ਦੀ ਦਰਸ਼ਨੀ ਡਿਉਢੀ, ਭਾਵ ਜੋ ਆਉਣ ਜਾਣ ਵਾਸਤੇ ਵਿਸ਼ੇਸ਼ ਰਸਤਾ ਸੀ, ਉਸ ਨੂੰ General Dyer ਨੇ ਤੋਪਾਂ ਲਗਾ ਕੇ ਬੰਦ ਕਰ ਦਿੱਤਾ ਅਤੇ ਉਸ ਸਮੇਂ ਬੇਗਿਣਤ ਲੋਕਾਂ ਦੇ ਇਕੱਠ ਨੂੰ ਵੇਖ ਉਸ ਦਾ ਖੂਨ ਖੌਲ ਉੱਠਿਆ। ਜਲਿਆਂਵਾਲੇ ਬਾਗ 'ਚ ਵੜਦੇ ਸਾਰ ਹੀ ਉਸ ਨੇ ਆਪਣੇ ਸੈਨਿਕਾਂ ਨੂੰ ਗੋਲੀ ਚਲਾਉਣ ਦਾ ਆਦੇਸ਼ ਦਿੱਤਾ। ਬਸ ਉਸ ਦੇ ਇੰਨਾ ਕਹਿਣ ਦੀ ਦੇਰ ਹੀ ਸੀ ਕਿ ਫੌਜ ਵੱਲੋਂ ਧੜਾ ਧੜ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ। ਬਚਣ ਲਈ ਲੋਕ ਇੱਧਰ ਉੱਧਰ ਨੱਸਣ ਲੱਗੇ, ਪਰ General Dyer ਨੇ ਸਾਰੇ ਰਸਤੇ ਬੰਦ ਕਰ ਦਿੱਤੇ ਸੀ। ਇਸ ਗੋਲੀਬਾਰੀ ਦੇ ਨਾਲ ਅਨੇਕਾਂ ਔਰਤਾਂ, ਬੱਚੇ, ਬੁੱਢੇ, ਨੌਜਵਾਨ ਸ਼ਹੀਦ ਹੋ ਗਏ। General Dyer ਨੇ ਜਲਿਆਂਵਾਲੇ ਬਾਗ ਅੰਦਰ 50 ਰਾਈਫਲਾਂ ਅਤੇ ਅਨੇਕਾਂ ਹਥਿਆਰਾਂ ਨਾਲ ਦਾਖਲਾ ਲਿਆ ਸੀ, ਜਿਸ ਤੋਂ ਉਸ ਦੀ ਦੁਸ਼ਟ ਸੋਚ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਸ ਨੂੰ ਇਨਸਾਨੀਅਤ ਨਾਲ ਪ੍ਰੇਮ ਨਹੀਂ ਸੀ। ਇਤਿਹਾਸਕਾਰਾਂ ਅਨੁਸਾਰ ਸਿਰਫ 10 ਮਿੰਟਾਂ ਅੰਦਰ ਫੌਜ ਵੱਲੋਂ 1650 ਰਾਊਂਡ ਫਾਇਰਿੰਗ ਕੀਤੀ ਗਈ। ਫਾਇਰਿੰਗ ਸ਼ੁਰੂ ਹੁੰਦੇ ਹੀ ਚਾਰ ਚੁਫੇਰੇ ਅਜਿਹੀ ਹਫੜਾ ਦਫੜੀ ਮੱਚੀ ਕਿ ਕੋਈ ਦਿਖ ਨਹੀਂ ਸੀ ਰਿਹਾ ਕਿ ਕੌਣ ਕਿਸ ਪਾਸੇ ਭੱਜ ਰਿਹਾ ਹੈ। ਬਸ ਚੀਕ ਚਿਹਾੜੇ, ਰੋਂਦੇ ਕੁਰਲਾਉਂਦਿਆਂ ਦੀਆਂ ਆਵਾਜ਼ਾਂ ਹਰ ਪਾਸੇ ਤੋਂ ਆ ਰਹੀਆਂ ਸਨ। ਅਨੇਕਾਂ ਲੋਕ ਖੁਦ ਨੂੰ ਬਚਾਉਣ ਵਾਸਤੇ ਬਾਗ ਦੇ ਅੰਦਰ ਖੂਹ ਵਿੱਚ ਡਿੱਗ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਕਈਆਂ ਨੇ ਕੰਧਾਂ ਟੱਪ ਕੇ ਖੁਦ ਨੂੰ ਬਚਾਉਣ ਦਾ ਯਤਨ ਕੀਤਾ, ਪਰ General Dyer ਦੀ ਫਾਇਰਿੰਗ ਨਹੀਂ ਰੁਕੀ। ਉਹ ਲਗਾਤਾਰ ਗੋਲੀਆਂ ਚਲਾਉਂਦਾ ਰਿਹਾ।
ਅੱਜ ਵੀ ਜੇਕਰ ਆਪਾਂ ਜਲਿਆਂਵਾਲੇ ਬਾਗ ਵਿੱਚ ਜਾ ਕੇ ਦੇਖੀਏ ਤਾਂ ਉੱਥੇ ਮੌਜੂਦ ਹਰ ਇੱਕ ਇੱਟ ਅੰਦਰ ਲੱਗੇ ਗੋਲੀਆਂ ਦੇ ਨਿਸ਼ਾਨ ਉਸ ਖੂਨੀ ਸਾਕੇ ਦੇ ਦ੍ਰਿਸ਼ ਨੂੰ ਸਾਫ਼-ਸਾਫ਼ ਬਿਆਨ ਕਰਦੇ ਨੇ। ਅੱਜ ਵੀ ਖੂਨ ਖੌਲਦਾ ਜਦ ਉਸ ਹੱਤਿਆਕਾਂਡ ਬਾਰੇ ਪੜ੍ਹਦੇ ਜਾਂ ਸੁਣਦੇ ਹਾਂ। ਇਹ ਵੀ ਸੁਣਨ ਵਿੱਚ ਆਉਂਦਾ ਕਿ ਜਿਸ ਖੂਹ ਵਿੱਚ ਛਾਲਾਂ ਮਾਰ ਕੇ ਲੋਕ ਖੁਦ ਨੂੰ ਬਚਾਉਣ ਲਈ ਯਤਨ ਕਰ ਰਹੇ ਸੀ, ਉਸ ਖੂਹ ਅੰਦਰੋਂ ਤਕਰੀਬਨ 120 ਲਾਸ਼ਾਂ ਦੀ ਬਰਾਮਦੀ ਕੀਤੀ ਗਈ ਸੀ। ਇਸ ਦੇ ਨਾਲ-ਨਾਲ ਲਾਸ਼ਾਂ ਨੂੰ ਜਦੋਂ ਖੂਹ ਅੰਦਰੋਂ ਕੱਢਿਆ ਗਿਆ ਤਾਂ ਅਜਿਹਾ ਜਾਪ ਰਿਹਾ ਸੀ ਕਿ ਉਸ ਖੂਹ ਅੰਦਰਲਾ ਪਾਣੀ ਆਪਣਾ ਰੰਗ ਹੀ ਭੁੱਲ ਗਿਆ ਹੈ, ਕਿਉਂਕਿ ਉਸ ਸਮੇਂ ਖੂਹ ਪੂਰਾ ਖੂਨ ਨਾਲ ਲੱਥਪੱਥ ਹੋ ਚੁੱਕਾ ਸੀ। ਇਸੇ ਖੂਹ ਨੂੰ ਅੱਜ ਵੀ ਖੂਨੀ ਖੂਹ ਦੇ ਨਾਮ ਨਾਲ ਜਾਣਿਆ ਜਾਂਦਾ। ਫਾਇਰਿੰਗ ਤੋਂ ਪਹਿਲਾਂ ਜਿੱਥੇ ਇੱਕ ਬਾਗ ਸ਼ਾਂਤੀ ਦਾ ਪ੍ਰਤੀਕ ਜਾਪ ਰਿਹਾ ਸੀ, ਉੱਥੇ ਗੋਲੀਬਾਰੀ ਮਗਰੋਂ ਸਾਰਾ ਬਾਗ ਖੂਨ ਨਾਲ ਭਰ ਗਿਆ। ਸਿਰਫ 10 ਕੁ ਮਿੰਟਾਂ ਦੀ ਫਾਇਰਿੰਗ ਨੇ ਪੂਰੀ ਤਬਾਹੀ ਲੈ ਆਂਦੀ ਸੀ। ਇਹ ਸਭ ਵੇਖ ਕੇ General Dyer ਦਾ ਹਿਰਦਾ ਪਸੀਜਿਆ ਨਹੀਂ, ਸਗੋਂ ਉਹ ਸਭ ਵੇਖ ਕੇ ਦੂਰੋਂ ਖਿੜਖੜਾ ਕੇ ਹੱਸ ਰਿਹਾ ਸੀ ਤੇ ਹੱਸਦਾ ਹੋਇਆ ਹੀ ਇੱਥੋਂ ਬਾਹਰ ਚਲਿਆ ਗਿਆ। ਇੱਥੇ ਹੀ ਬਸ ਨਹੀਂ ਕੀਤੀ ਇਸ ਪਾਪੀ ਨੇ, ਸਗੋਂ ਜਲਿਆਂਵਾਲੇ ਬਾਗ ਵਿੱਚੋਂ ਫਾਇਰਿੰਗ ਕਰਨ ਉਪਰੰਤ ਅੰਮ੍ਰਿਤਸਰ ਦੀਆਂ ਗਲੀਆਂ ਵਿੱਚੋਂ ਗੁਜ਼ਰ ਰਹੇ ਹਰ ਮਾਸੂਮ ਸ਼ਖਸ ਨੂੰ ਉਸ ਨੇ ਗੋਲੀਆਂ ਨਾਲ ਭੁੰਨਵਾ ਦਿੱਤਾ ਤੇ ਅਫਸੋਸ ਕਰਨ ਦੀ ਬਜਾਏ ਕੇਵਲ ਹੱਸਦੇ ਹੋਏ ਚਿਹਰੇ ਨਾਲ ਸਗੋਂ ਹੋਰ ਆਰਡਰ ਦੇ ਰਿਹਾ ਸੀ ਕਿ ਕੋਈ ਵੀ ਭਾਰਤੀ ਜਿੰਦਾ ਨਹੀਂ ਬਚਣਾ ਚਾਹੀਦਾ। ਇਸ ਸਾਰੇ ਹੱਤਿਆਕਾਂਡ ਦਾ ਰਿਕਾਰਡ ਬ੍ਰਿਟਿਸ਼ ਸਰਕਾਰ ਨੇ ਸਹੀ ਢੰਗ ਨਾਲ ਨਹੀਂ ਦੱਸਿਆ। ਉਹਨਾਂ ਕੇਵਲ 379 ਲਾਸ਼ਾਂ ਦਾ ਜ਼ਿਕਰ ਕੀਤਾ, ਪਰ ਅਨੁਮਾਨ ਲਗਾਇਆ ਜਾ ਸਕਦਾ ਕਿ ਅਸਲ ਅੰਕੜਾ ਤਾਂ ਇਸ ਤੋਂ ਬਹੁਤ ਜ਼ਿਆਦਾ ਹੀ ਹੋਵੇਗਾ। ਇਸ ਘਟਨਾ ਬਾਰੇ ਸਭ ਤੋਂ ਪਹਿਲਾਂ ਮਾਈਕਲ ਓ ਡਾਇਰ ਦੁਆਰਾ ਜਾਂਚ ਪੜਤਾਲ ਕੀਤੀ ਗਈ ਤਾਂ ਇਸ ਉਪਰੰਤ General Dyer ਨੇ ਆਪਣੇ ਬਚਾਅ ਵਾਸਤੇ ਝੂਠ ਬੋਲਿਆ ਤੇ ਬਿਆਨ ਦਿੱਤਾ ਕਿ ਜੇਕਰ ਮੈਂ ਫਾਇਰਿੰਗ ਸ਼ੁਰੂ ਨਾ ਕਰਦਾ ਤਾਂ ਉੱਥੇ ਮੌਜੂਦ ਸਾਰੀ ਭੀੜ ਨੇ ਉਸ ਉੱਪਰ ਹਮਲਾ ਕਰ ਦੇਣਾ ਸੀ, ਜਿਹੜਾ ਕਿ ਆਪਣੇ ਉਲੀਕੇ ਗਏ ਮਾਰਸ਼ਲ ਸ਼ਾਸਨ ਦਾ ਉਲੰਘਣ ਹੋਣਾ ਸੀ। General Dyer ਕਹਿੰਦਾ, ਮੈਂ ਕੇਵਲ ਆਪਣੇ ਫਰਜ਼ ਦੀ ਪੂਰਤੀ ਖਾਤਰ ਇਹ ਕਦਮ ਚੁੱਕਿਆ। ਲੈਫਟੀਨੈਂਟ ਡਾਇਰ General Dyer ਦੇ ਇਸ ਬਿਆਨ ਤੋਂ ਸੰਤੁਸ਼ਟ ਸੀ, ਕਿਉਂਕਿ ਆਪਸ ਵਿੱਚ ਇਹ ਸਾਰੇ ਰਲੇ ਹੋਏ ਸਨ ਇਹਨਾਂ ਦੇ ਹੱਥ ਵਿੱਚ ਤਾਕਤ ਸੀ ਤੇ ਆਪਣੀ ਤਾਕਤ ਦੀ ਵਰਤੋਂ ਕਰਕੇ ਝੂਠ ਨੂੰ ਵੀ ਇਹ ਸੱਚ ਸਾਬਤ ਕਰ ਰਹੇ ਸਨ। ਇਸ ਉਪਰੰਤ ਲਾਹੌਰ ਵਿੱਚ ਹੰਟਰ ਕਮਿਸ਼ਨ ਨੂੰ ਅਗਲੀ ਜਾਂਚ ਦੇ ਆਦੇਸ਼ ਦਿੱਤੇ ਗਏ, ਜਿਸ ਦੀ ਅੰਤਿਮ ਰਿਪੋਰਟ ਅਨੁਸਾਰ General Dyer ਦੇ ਫੈਸਲੇ ਨੂੰ ਉਚਿਤ ਠਹਿਰਾਇਆ ਗਿਆ ਤੇ ਉਸ ਨੂੰ ਬ੍ਰਿਟਿਸ਼ ਅਧਿਕਾਰੀਆਂ ਵੱਲੋਂ ਤਰੱਕੀ ਵੀ ਦਿੱਤੀ ਗਈ। ਪਰ ਇਸ ਤਰੱਕੀ ਦੇ ਨਾਲ-ਨਾਲ ਇਹ ਵੀ ਹੁਕਮ ਕੀਤਾ ਕਿ General Dyer ਮੁੜ ਭਾਰਤ ਕਦੇ ਨਹੀਂ ਆਵੇਗਾ, ਬ੍ਰਿਟੇਨ ਵਿੱਚ ਰਹਿ ਕੇ ਆਪਣੀ ਡਿਊਟੀ ਪੂਰੀ ਕਰੇਗਾ। ਉਸ ਪਰਮਾਤਮਾ ਦੀ ਮਰਜ਼ੀ, ਜਿੱਥੇ ਇੰਨੇ ਲੋਕ ਸ਼ਹੀਦ ਹੋਏ ਉਸ ਹੱਤਿਆਕਾਂਡ ਵਿੱਚ, ਪਰ ਸਰਦਾਰ Udham Singh ਬਚ ਗਿਆ, ਜਿਸ ਨੇ ਇਹ ਸੰਕਲਪ ਲਿਆ ਕਿ ਇਸ ਖੂਨੀ ਕਾਂਡ ਦਾ ਬਦਲਾ ਜ਼ਰੂਰ ਲਵੇਗਾ। ਇਤਿਹਾਸ ਅਨੁਸਾਰ ਇਸ ਸਾਰੇ ਹੱਤਿਆਕਾਂਡ ਦੇ ਮੁੱਖ ਦੋਸ਼ੀ General Dyer ਬ੍ਰਿਟੇਨ ਵਿੱਚ ਸੀ। ਹੱਤਿਆਕਾਂਡ ਸਮੇਂ ਤਾਂ ਸਰਦਾਰ Udham Singh ਬੱਚਾ ਸੀ, ਪਰ ਇਸ ਦਿਨ ਨੇ ਉਸ ਦੇ ਮਨ ਅੰਦਰ ਡੂੰਘਾ ਅਸਰ ਪਾਇਆ। ਸਰਦਾਰ Udham Singh ਇੱਕ ਆਮ ਸਧਾਰਨ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਮਾਂ ਪਿਓ ਦਾ ਸਾਇਆ ਤਾਂ ਬਚਪਨ ਵਿੱਚ ਹੀ ਉੱਠ ਗਿਆ। ਸਰਦਾਰ Udham Singh ਗਦਰ ਪਾਰਟੀ ਦਾ ਹਿੱਸਾ ਬਣਿਆ। ਜਿਵੇਂ ਹੀ ਉਸ ਨੂੰ General Dyer ਬਾਰੇ ਪਤਾ ਲੱਗਾ ਕਿ ਉਹ ਲੰਡਨ ਵਿੱਚ ਬੈਠਾ ਹੈ, ਤਾਂ ਸਰਦਾਰ Udham Singh ਨੇ ਸਖਤ ਮਿਹਨਤ ਕਰਕੇ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਅਤੇ ਕੁਝ ਕੰਮ ਸਿੱਖ ਕੇ ਲੰਡਨ ਨੂੰ ਤੁਰ ਪਿਆ, ਜਿੱਥੇ ਜਾ ਕੇ ਉਸ ਨੇ ਹੋਟਲ ਵਿੱਚ ਕੰਮ ਵੀ ਕੀਤਾ ਤਾਂ ਜੋ ਪਿਸਤੌਲ ਖਰੀਦ ਸਕੇ। ਇਹ ਬਦਲੇ ਦਾ ਸਮਾਂ ਆਸਾਨ ਨਹੀਂ ਸੀ, 21 ਸਾਲ ਲੱਗ ਗਏ ਸਰਦਾਰ Udham Singh ਨੂੰ ਇੱਥੇ ਪਹੁੰਚਣ ਵਿੱਚ, ਪਰ ਹੌਸਲੇ ਬੁਲੰਦ ਰੱਖੇ ਹੋਏ ਸੀ ਇਸ ਸੂਰਬੀਰ ਯੋਧੇ ਨੇ। ਸੰਨ 1940 ਵਿੱਚ ਲੰਡਨ ਦੇ ਕੈਕਸਟਨ ਹਾਲ ਵਿੱਚ ਈਸਟ ਇੰਡੀਆ ਐਸੋਸੀਏਸ਼ਨ ਅਤੇ ਰਾਇਲ ਸੈਂਟਰਲ ਏਸ਼ੀਅਨ ਸੁਸਾਇਟੀ ਦੀ ਮੀਟਿੰਗ ਸੀ, ਜਿੱਥੇ General Dyer ਵੀ ਮੌਜੂਦ ਸੀ। ਸਰਦਾਰ Udham Singh ਨੇ ਬੜੀ ਸਮਝਦਾਰੀ ਅਤੇ ਬਹਾਦਰੀ ਨਾਲ ਇੱਕ ਕਿਤਾਬ ਖਰੀਦ ਕੇ, ਜਿਸ ਅੰਦਰ ਪਿਸਤੌਲ ਦੇ ਆਕਾਰ ਦੇ ਪੇਜ ਕੱਟ ਕੇ ਉਸ ਅੰਦਰ ਪਿਸਤੌਲ ਲੁਕੋ ਕੇ ਮੀਟਿੰਗ ਵਿੱਚ ਪਹੁੰਚ ਗਿਆ। ਜਿਵੇਂ ਹੀ General Dyer ਆਪਣੀ ਸਪੀਚ ਲਈ ਸਟੇਜ ਉੱਪਰ ਪਹੁੰਚਿਆ ਤਾਂ ਸਰਦਾਰ Udham Singh ਨੇ ਪਿਸਤੌਲ ਕੱਢ ਕੇ ਤਿੰਨ ਗੋਲੀਆਂ ਉਸ ਉੱਪਰ ਚਲਾ ਦਿੱਤੀਆਂ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਤੋਂ ਬਾਅਦ ਵੀ ਬਹਾਦਰ ਸੂਰਮਾ ਉਥੋਂ ਭੱਜਿਆ ਨਹੀਂ, ਸਗੋਂ ਹੱਸਦੇ ਮੁਖ ਨਾਲ ਖੁਦ ਨੂੰ ਸਰੈਂਡਰ ਕਰ ਦਿੱਤਾ ਤੇ ਨਾਲ ਹੀ ਕਿਹਾ ਕਿ ਅੱਜ 21 ਸਾਲ ਬਾਅਦ ਜਲਿਆਂਵਾਲੇ ਬਾਗ ਦੇ ਖੂਨੀ ਕਾਂਡ ਦਾ ਬਦਲਾ ਲਿਆ ਹੈ। ਮੇਰਾ ਪ੍ਰਣ ਪੂਰਾ ਹੋ ਗਿਆ। ਬ੍ਰਿਟਿਸ਼ ਸਰਕਾਰ ਦੁਆਰਾ 31 ਜੁਲਾਈ 1940 ਈਸਵੀ ਨੂੰ ਸਰਦਾਰ Udham Singh ਜੀ ਨੂੰ ਫਾਂਸੀ ਦੇ ਦਿੱਤੀ ਗਈ। ਇਸ ਤਰ੍ਹਾਂ ਸਿੱਖ ਬਹਾਦਰ ਯੋਧੇ ਨੇ ਸ਼ਹੀਦੀ ਪ੍ਰਾਪਤ ਕੀਤੀ। ਜਲਿਆਂਵਾਲੇ ਹੱਤਿਆਕਾਂਡ ਦੇ ਮੁੱਖ ਦੋਸ਼ੀ General Dyer ਨੂੰ 21 ਸਾਲ ਬਾਅਦ ਉਸ ਦੇ ਘਰ ਦੇਸ਼ ਵਿੱਚ ਜਾ ਕੇ ਗੋਲੀਆਂ ਮਾਰ ਕੇ ਬਦਲਾ ਲਿਆ, ਪਾਪੀ ਨੂੰ ਮੌਤ ਦੇ ਘਾਟ ਉਤਾਰਿਆ। ਬਹਾਦਰ ਯੋਧੇ ਸਰਦਾਰ Udham Singh ਦੀ ਸ਼ਹਾਦਤ ਅੱਗੇ ਸਿਰ ਝੁਕਦਾ ਹੈ। ਇਸ ਵਿਸਾਖੀ ਵਾਲੇ ਦਿਨ ਵਾਪਰੇ ਖੂਨੀ ਸਾਕੇ ਦਾ, ਜਲਿਆਂਵਾਲੇ ਹੱਤਿਆਕਾਂਡ ਦਾ ਇਤਿਹਾਸ ਦੱਸਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।